Police ਤੇ ਮੁਲਜ਼ਮਾਂ ਵਿਚਾਲੇ ਝੜਪ ਹੋਈ ਹੈ। ਝੜਪ ਦੌਰਾਨ ਇੱਕ ਮੁਲਜ਼ਮ ਦੇ ਪੈਰ ਵਿੱਚ ਗੋਲੀ ਵੱਜ ਗਈ। ਮੁਲਜ਼ਮਾਂ ਨੇ SHO ਦੇ ਕੋਲੋਂ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ। Samrala ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ Police ਤੇ ਮੁਲਜ਼ਮਾਂ ਵਿਚਾਲੇ ਝੜਪ ਹੋਈ ਹੈ। ਦੱਸਦੇ ਕਿ ਝੜਪ ਦੌਰਾਨ ਇੱਕ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਇੱਥੇ ਜਦੋਂ ਉਸਨੇ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਉਦੋਂ ਫਾਇਰ ਕੀਤਾ ਹੈ। ਮੁਲਜ਼ਮਾਂ ਨੇ SHO ਕੋਲੋਂ ਇਹ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਇਸੇ ਤਹਿਤ ਦੱਸ ਦਈਏ ਕਿ ਉਸੇ ਗੋਲੀ ਚੱਲੀ ਹੈ। ਲੁੱਟ-ਖੋਹ ਮਾਮਲੇ 'ਚ ਵਰਤੇ ਰਿਵਾਲਵਰ ਦੀ ਬਰਾਮਦਗੀ ਲਈ Police ਉਸ ਨੂੰ ਲੈ ਕੇ ਗਈ ਸੀ। ਸੋ ਇੱਥੇ ਦੱਸ ਦਈਏ ਕਿ ਝੜਪ ਦੌਰਾਨ SHO ਦੇ ਵੀ ਸੱਟਾਂ ਵੱਜੀਆਂ ਨੇ। ਸੋ ਝੜਪ ਹੋਈ ਹੈ, SHO ਤੋਂ ਰਿਵਾਲਵਰ ਖੋਹਣ ਦੀ ਕੋਸ਼ਿਸ਼ ਇਸ ਮੁਲਜ਼ਮ ਨੇ ਕੀਤੀ ਹੈ, ਜਿਸ ਦੇ ਵੇਲੇ ਜਦੋਂ ਝੜਪ ਹੋਈ ਹੈ SHO ਵੀ ਜਿਹੜੇ ਨੇ ਜ਼ਖਮੀ ਹੋਏ ਨੇ। ਫਿਲਹਾਲ ਗੋਲੀ ਜਿਹੜੀ ਹੈ ਮੁਲਜ਼ਮ ਦੇ ਪੈਰ ਵਿੱਚ ਵੱਜੀ ਹੈ ਤੇ ਹਸਪਤਾਲ 'ਚੋਂ ਜ਼ੇਰੇ ਇਲਾਜ ਹੈ ਤੇ ਉਸ ਦੇ ਖਿਲਾਫ ਹੁਣ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਅਪਰਾਧੀਆਂ ਦੇ ਹੌਸਲੇ ਵੀ ਲਗਾਤਾਰ ਇੰਨੇ ਜ਼ਿਆਦਾ ਬੁਲੰਦ ਹੁੰਦੇ ਜਾ ਰਹੇ ਨੇ, ਜਦੋਂ ਰਿਕਵਰੀ ਲਈ ਜਾਂ ਹੋਰ Police ਦੀ ਟੀਮ ਉਸ ਨੂੰ ਲੈ ਕੇ ਮੁਲਜ਼ਮਾਂ ਨੂੰ ਜਾਂਦੀ ਤੇ ਕਿਸ ਤਰ੍ਹਾਂ Police ਤੇ ਹੀ ਫਾਇਰਿੰਗ ਕਰਨ ਦੀ ਹਿਮਾਕਤ ਕਰਦੇ ਨੇ। ਔਰ ਇੱਥੇ ਵੀ ਹੁਣ ਜਦੋਂ ਰਿਕਵਰੀ ਲਈ ਲੈ ਕੇ ਗਏ ਸਨ ਮੁਲਜ਼ਮ ਤੋਂ, ਤਾਂ ਉਹ SHO ਤੋਂ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕਰ ਰਿਹਾ ਸੀ।
ਇਹ ਨਾ ਜੀ ਇੱਕ ਸਾਡੇ FIR number 74 ਦਰਜ ਹੈਗੀ, ਜਿਹਦੇ ਵਿੱਚ ਇਹਨਾਂ ਨੇ ਇੱਕ ਪ੍ਰਵਾਸੀ ਦੇ ਗੋਲੀਆਂ ਮਾਰ ਕੇ ਉਹਨਾਂ ਦਾ ਮੋਟਰਸਾਈਕਲ ਖੋਹ ਲਿਆ ਸੀਗਾ। ਉਹਨੂੰ ਟ੍ਰੇਸ ਕਰਨ ਵਾਸਤੇ ਸਾਡੇ ਮਾਨਯੋਗ SSP doctor Jyoti Yadav IPS SSP Khanna, ਉਹਨਾਂ ਦੀਆਂ ਹਦਾਇਤਾਂ ਤੇ ਡਿਫਰੈਂਟ ਪਾਰਟੀਆਂ ਬਣੀਆਂ ਸੀ ਇਹਨੂੰ ਟ੍ਰੇਸ ਕਰਨ ਵਾਸਤੇ। ਲਗਾਤਾਰ 5 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਰਾਤ ਕਾਮਯਾਬੀ ਮਿਲੀ, ਜਦੋਂ ਅਸੀਂ ਇਹਨਾਂ ਦੋਨਾਂ ਜਿਹੜੇ ਅਕਿਊਜ਼ਡ ਨੇ, ਗੁਰਕਰਨ ਐਂਡ ਸਤਨਾਮ ਸਿੰਘ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਜਦੋਂ ਉਹਦੇ 'ਚ ਜਿਹੜਾ ਇਹਨਾਂ ਦਾ ਹਥਿਆਰ ਹੈ ਉਹਦੀ ਬਰਾਮਦਗੀ ਕਰਾਉਣ ਵਾਸਤੇ ਇਹਨੂੰ ਤੜਕੇ 3 ਵਜੇ ਜਿੱਥੇ ਇਹਨੇ ਇੱਥੇ ਲੁਕਾ ਛੁਪਾ ਕੇ ਰੱਖਿਆ ਹੋਇਆ ਸੀ, ਇਹਨੇ ਫਰਦਿੰਗ ਸਾਫ਼ ਕੀਤਾ SHO Samrala ਦੇ ਕੋਲ, ਉਹਦੀ ਬਰਾਮਦਗੀ ਵਾਸਤੇ ਆਏ। ਬਰਾਮਦਗੀ ਤੋਂ ਬਾਅਦ ਇਹਨੇ SHO ਨਾਲ ਸਕਫਲਿੰਗ ਕਰਕੇ ਉਹਦੇ ਤੇ ਉਦੋਂ ਇਹਦੇ ਇਹ ਗੋਲੀ ਲੱਗੀ ਪੈਰ ਦੇ ਵਿੱਚ ਤੇ ਇਹਦਾ ਨਾਮ ਸਤਨਾਮ ਸਿੰਘ ਹੈ।
ਗੋਲੀ ਕਿਹਦੇ ਵੱਜੀ ਹੈ ਜੀ? ਕੀ ਨਾਮ ਕੀ ਹੈ?
ਇਹ ਪਿੱਛੋਂ ਬੇਸਿਕਲੀ ਮਾਝਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਐਟ ਪ੍ਰੈਜ਼ੈਂਟ ਇਹ ਸੁਹਾਣੇ ਰਹਿ ਰਿਹਾ ਹੈ, ਛੱਪੜੀ ਉੱਥੇ PG ਦੇ ਵਿੱਚ ਰਹਿ ਰਿਹਾ। ਇਹ ਦੋਨੇ ਜਿਹੜੇ ਨਵੀਂ ਉਮਰ ਦੇ ਮੁੰਡੇ ਨੇ, 19-20 ਸਾਲ ਦੇ, ਤੇ ਇਹ ਹੋਰ ਇਹਨਾਂ ਦੀ ਮਜ਼ੀਦ ਅਜੇ ਚੱਲ ਰਹੀ ਹੈ ਤਫਤੀਸ਼, ਇਹਨਾਂ ਨੇ ਕੀ ਕੀ ਕ੍ਰਾਈਮ ਕੀਤੇ ਉਹ ਅਸੀਂ ਦੇਖ ਰਹੇ ਹਾਂ। ਬਟ ਜਿਹੜਾ ਆਹ ਇਨਸੀਡੈਂਟ ਹੈ ਜਿੱਥੇ ਤੁਸੀਂ ਮੌਕੇ ਤੇ ਖੜੇ ਆ, ਇਹ ਉਹਦੇ ਬਾਰੇ ਮੈਂ ਤੁਹਾਨੂੰ ਇਹੀ ਬਰੀਫ ਕਰਨਾ ਚਾਹੁੰਦਾ ਸੀਗਾ ਕਿ ਬਚਾਅ ਹੋ ਗਿਆ, ਸਾਡੇ SHO ਦੇ ਵੀ ਕੋਈ ਸੱਟਾਂ ਲੱਗੀਆਂ ਨੇ ਤੇ ਇਹਨੂੰ ਅਸੀਂ ਇਮੀਡੀਏਟ ਜਦੋਂ ਇਹਦੇ ਗੋਲੀ ਲੱਗੀ ਤੇ ਸਾਡੇ ਮਾਨਯੋਗ ਜਿਹੜੇ ਗਜ਼ਟਿਡ ਅਫਸਰ ਹੈ ਇਹਨਾਂ ਨੇ ਇਮੀਡੀਏਟ ਇਹਨੂੰ ਪਹੁੰਚਾਇਆ ਉੱਥੇ ਇਲਾਜ ਵਾਸਤੇ ਸਿਵਲ ਹਸਪੀਟਲ।
Samrala.
ਕਿੰਨੇ ਰਾਉਂਡ ਫਾਇਰ ਹੋਏ ਨੇ ਜੀ ਇੱਥੇ?
ਰਾਉਂਡ ਫਾਇਰ ਨਹੀਂ ਹੋਏ, ਇਹ ਬੇਸਿਕਲੀ ਕੋਈ ਐਨਕਾਊਂਟਰ ਨਹੀਂ ਹੈ। ਹਥਿਆਰ ਦੀ ਬਰਾਮਦਗੀ ਤੋਂ ਬਾਅਦ ਉਹਨੇ ਖੁਦ ਹੀ ਭੱਜਣ ਦੀ ਕੋਸ਼ਿਸ਼ ਕੀਤੀ ਹੈ। SHO ਦੇ ਨਾਲ ਸਕਫਲ ਕਰਕੇ ਉਹਦਾ ਰਿਵਾਲਵਰ ਜਿਹੜਾ ਹੈਗਾ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਰਿਵਾਲਵਰ ਖੋਹੰਦੇ ਖੋਹੰਦੇ ਦੌਰਾਨ ਹੀ ਇਹਦੇ ਗੋਲੀ ਰਿਵਾਲਵਰ ਤੋਂ ਇਹਦੇ ਪੈਰ ਤੇ ਲੱਗੀ।
ਤਾਂ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕੋਈ ਕ੍ਰਿਮੀਨਲ ਰਿਕਾਰਡ ਵਗੈਰਾ ਹੈ ਇਹਨਾਂ ਦੇ ਕੁਝ?
ਉਹ ਦੇਖ ਰਹੇ ਆ ਭਾਈ ਸਾਹਿਬ, ਅਸੀਂ ਉਹ ਇਹਨਾਂ ਦਾ ਦੇਖਾਂਗੇ। ਬੇਸਿਕਲੀ ਜਿੱਥੇ ਇਹ ਐਟ ਪ੍ਰੈਜ਼ੈਂਟ ਰਹਿੰਦੇ, ਉਹ ਵੀ ਉੱਥੋਂ ਦੇ ਥਾਣਿਆਂ 'ਚ ਦੇਖਾਂਗੇ ਤੇ ਪਿੱਛੇ ਜਿੱਥੋਂ ਦੀ ਬੇਸਿਕਲੀ ਰਹਿਣ ਵਾਲੇ ਪੇਰੈਂਟਲ ਡਿਸਟ੍ਰਿਕਟ ਹੈ, ਉੱਥੋਂ ਵੀ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ।
ਤੇ ਮੋਟਰਸਾਈਕਲ ਵਗੈਰਾ ਬਰਾਮਦ ਹੋ ਗਿਆ ਜੀ?
ਮੋਟਰਸਾਈਕਲ ਇਹਦੇ 'ਚ ਅਸੀਂ ਇੱਕ ਬਰਾਮਦ ਕਰ ਲਿਆ ਹੈ, ਪਰ ਉਹਨਾਂ ਨੇ ਪੁੱਛਗਿੱਛ ਦੇ ਦੌਰਾਨ ਹੋਰ ਵੀ ਮੰਨਿਆ ਹੈ, ਉਹ ਅਸੀਂ ਬਰਾਮਦ ਕਰਾਂਗੇ।